ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਾਂਗੇ, ਅੱਜ ਆਪਾਂ ਨਾ ਸਲਵਾਰ ਦੇ ਵਲ ਪਾਉਣ ਲੱਗੇ ਸੀ। ਦੇਖੋ, ਆਪਾਂ ਸਾਰੀ ਸਲਵਾਰ ਦੇ ਵਲ ਪਾ ਲਿਆ। ਦੇਖੋ, ਕਈਆਂ ਦੇ ਆਪਾਂ ਨੂੰ ਕਮੈਂਟ ਆਉਂਦੇ ਨੇ ਵੀ ਆਪਣੀ ਸਲਵਾਰ ਘੁੰਮਦੀ ਹੈ। ਜਦੋਂ ਆਪਾਂ ਸਲਵਾਰ ਸੀਨੇ ਆ, ਕਈਆਂ ਦੇ ਆਪਾਂ ਪਾਈ ਸਲਵਾਰ ਦੇਖੀ ਹੁੰਦੀ ਹੈ, ਸਲਵਾਰ ਫਿਰਦੀ ਹੁੰਦੀ ਹੈ, ਹਨਾ, ਵੀ ਜਿਹੜੇ ਪਿੱਛੇ ਨੂੰ ਜਾਂਦੇ ਹੁੰਦੇ, ਜਿਹੜੀ ਅਗਲੀ ਤਰੀਜ ਹੁੰਦੀ ਹੈ ਨਾ, ਜਿਹੜੀ ਆਪਾਂ ਪ੍ਰੈਸ ਮਾਰਦੇ ਆ ਤਰੀਜ ਹੁੰਦੀ, ਉਹ ਪਿੱਛੇ ਨੂੰ ਜਾਂਦੀ ਹੁੰਦੀ ਹੈ, ਟੇਢੀ ਜਾਂਦੀ ਹੁੰਦੀ ਹੈ। ਉਹ ਟੇਢੀ ਜਾਣ ਦਾ ਕਾਰਨ ਕੀ ਹੈ, ਅੱਜ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ, ਵੀ ਟੇਢੀ ਉਹ ਕਿਉਂ ਜਾਂਦੀ ਹੈ। ਪਹਿਲਾਂ ਆਪਾਂ ਦੇਖੋ ਪਲੇਟ ਪਾ ਲੈਣੇਗੇ, ਤਾਂ ਆਪਾਂ ਇੱਕ ਪਲੇਟ ਹੋਰ ਪਾਉਣਾ ਨਾਲ। ਪਲੇਟ ਪਾ ਕੇ ਤੁਹਾਨੂੰ ਦੱਸਦੇ ਹਾਂ ਆਪਾਂ। ਠੀਕ ਹੈ, ਦੇਖੋ ਇਹ ਹੈ ਜਿਹੜਾ ਆਪਣਾ ਪੌਂਚਾ ਹੈ, ਇਹ ਆਪਣੇ ਕੋਲੇ ਦੇਖੋ ਆਹ ਵੀ ਪੌਂਚੇ ਦਾ ਨਿਸ਼ਾਨ ਹੈ। ਪੌਂਚਾ ਜਿਹੜਾ ਆਪਣਾ ਪੌਂਚੇ ਦਾ ਸੈਂਟਰ ਹੁੰਦਾ, ਉਹ ਦੇਖੋ ਇਹ ਆਪਾਂ ਪੌਂਚੇ ਦਾ ਕੀ ਕੀਤਾ, ਸੈਂਟਰ ਕਰ ਲਿਆ। ਸੈਂਟਰ ਕਰਕੇ ਪੌਂਚੇ ਦੇ ਜਿਹੜਾ ਆਪਾਂ ਸੈਂਟਰ ਕਰਕੇ ਉੱਥੇ ਆਪਾਂ ਅੱਧੇ ਇੰਚ ਦਾ ਪਲੇਟ ਪਾ ਲੈਣਾ, ਠੀਕ ਹੈ। ਆਹ ਆਪਾਂ ਕੀ ਪਾਇਆ, ਅੱਧੇ ਇੰਚ ਦਾ ਆਪਾਂ ਪਲੇਟ ਪਾਇਆ, ਠੀਕ ਹੈ। ਜਿਹੜੇ ਇਹ ਆਪਾਂ ਪਲੇਟ ਪਾਇਆ, ਇਹਨੂੰ ਹੁਣ ਦੇਖੋ ਜਦੋਂ ਆਪਾਂ ਇਹ ਪਲੇਟ ਪਾਉਣਾ ਹੈ, ਇਹ ਪਲੇਟ ਨੂੰ ਆਪਾਂ ਇਸ ਤਰੀਕੇ ਨਾਲ ਚੱਕਣਾ, ਠੀਕ ਹੈ। ਇਸ ਤਰੀਕੇ ਨਾਲ ਚੱਕ ਕੇ ਇਸ ਤਰ੍ਹਾਂ ਪਲੇਟ ਆਪਾਂ ਪਾਉਣਾ। ਇਹ ਪਲੇਟ ਆਪਾਂ ਕਦੋਂ ਪਾਉਣਾ ਵੀ ਜਦੋਂ ਇਧਰੋਂ ਆਪਾਂ ਛੇ ਸੱਤ ਪਲੇਟ ਪਾ ਲਈਏ, ਅੱਠਵਾਂ ਜਾਂ ਨੌਵਾਂ ਪਲੇਟ ਇਹ ਪਾਉਣਾ, ਠੀਕ ਹੈ। ਪਹਿਲਾਂ ਆਪਾਂ ਸੈਂਟਰ ਕਰ ਲੈਣਾ, ਸੈਂਟਰ ਕਰਕੇ ਇਹਦਾ ਆਪਾਂ ਪਲੇਟ ਪਾ ਲੈਣਾ, ਠੀਕ ਹੈ। ਪਲੇਟ ਪਾ ਕੇ ਤਾਂ ਫਿਰ ਆਪਾਂ ਇਸ ਤਰੀਕੇ ਨਾਲ ਇਹਨੂੰ ਇੱਥੋਂ ਚੱਕਣਾ। ਇਹ ਪਲੇਟ ਹੈ ਜਿਹੜਾ ਹੋਣਾ ਚਾਹੀਦਾ ਅੱਠਵਾਂ ਜਾਂ ਨੌਵਾਂ ਪਲੇਟ ਹੋਣਾ ਚਾਹੀਦਾ ਇਹ। ਇਸ ਤਰੀਕੇ ਨਾਲ ਆਪਾਂ ਪਲੇਟ ਪਾ ਲੈਣਾ। ਇਹਦੇ ਨਾਲ ਦੇਖੋ ਤੁਸੀਂ ਇਹ ਪਲੇਟ ਇਹ ਪਲੇਟ ਪਾ ਕੇ ਦੇਖੋ, ਇਸ ਤਰੀਕੇ ਨਾਲ ਤੁਹਾਡੀ ਸਲਵਾਰ ਕਦੀ ਵੀ ਨਹੀਂ ਘੁੰਮਦੀ ਨਹੀਂ ਹੈਗੀ, ਨਾਲ ਇਹ ਸਲਵਾਰ ਖੜੀ ਖੜੀ ਰਹੂਗੀ। ਅੱਧਾ ਇੰਚ ਦੀ ਤੁਸੀਂ ਅੱਗੋਂ ਇੱਕ ਇੰਚ, ਇੱਕ ਸਵਾ ਇੰਚ ਦੀ ਅੱਗੋਂ ਪੌਂਚੇ ਤੋਂ ਤੁਸੀਂ ਕਟਾਈ ਜ਼ਰੂਰ ਪਾਉਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਪਲੀਜ਼ ਜ਼ਰੂਰ ਕਰਿਓ। ਤੁਹਾਡੀ ਸਲਵਾਰ ਕਿਸ ਤਰੀਕੇ ਨਾਲ ਕਦੀ ਵੀ ਨਹੀਂ ਤੁਹਾਡੀ ਸਲਵਾਰ ਘੁੰਮੂਗੀ, ਠੀਕ ਹੈ। Thank you.